ਸਾਡੇ ਸ਼ਹਿਰ ਭੀਖੀ ਦੇ ਸਾਰੇ ਹੀ ਸੂਝਵਾਨ ਮਿੱਤਰਾਂ ਨੂੰ, ਸਾਡੇ ਦੋਸਤਾਂ ਨੂੰ ਇਹ ਅਪੀਲ ਹੈ। ਅੱਜ ਅਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਖੜ੍ਹੇ ਹਾਂ। ਇਹ ਕੁੜੀਆਂ ਵਾਲਾ ਸਕੂਲ ਹੈ। ਇਸ ਦੇ ਵਿੱਚ PTA meeting ਸੀਗੀ। ਇੱਥੇ ਸਾਨੂੰ ਪਹੁੰਚਣ ਦਾ ਸਾਨੂੰ ਸੱਦਾ ਮਿਲਿਆ ਵੀ ਤੁਸੀਂ ਆਓ। ਅਸੀਂ ਆ ਕੇ ਇੱਕ ਚੀਜ਼ ਇੱਥੇ ਮਹਿਸੂਸ ਕੀਤੀ ਆ ਵੀ ਸਾਨੂੰ ਅਕਸਰ ਇਹ ਦੱਸਿਆ ਜਾਂਦਾ ਵੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਕੋਈ ਪੜ੍ਹਾਈ ਨਹੀਂ ਜਾਂ ਉੱਥੇ ਕੋਈ ਸਹੂਲਤਾਂ ਨਹੀਂ ਹੈਗੀਆਂ। ਤੁਸੀਂ ਯਕੀਨ ਮੰਨਿਓ, ਮੈਂ ਜੋ ਇੱਥੇ ਵੇਖਿਆ, ਚੰਡੀਗੜ੍ਹ ਤੱਕ ਮੈਂ ਪੜ੍ਹਿਆ, ਮੈਂ ਚੰਡੀਗੜ੍ਹ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਕਦੇ AC ਲੱਗੇ ਨਹੀਂ ਵੇਖੇ, ਪਰ ਇੱਥੇ ਸਾਡੇ ਬੱਚਿਆਂ ਵਾਸਤੇ ਹਰ ਕਮਰੇ ਦੇ ਵਿੱਚ AC ਲੱਗਿਆ ਹੋਇਆ ਤੇ ਜਿਹੜੇ ਵਾਸ਼ਰੂਮਾਂ ਦੀ ਫੈਸਿਲਿਟੀ ਆ, ਉਹ ਵੀ ਬਹੁਤ ਬਿਹਤਰ ਢੰਗ ਨਾਲ ਆ। ਕਲਾਸਰੂਮ ਨੇ ਜਿਹੜੇ, ਉਹ ਸਾਰੇ ਦੇ ਸਾਰੇ ਮਾਡਰਨ ਸਿਸਟਮ ਦੇ ਨਾਲ ਸਾਰੇ ਇਕਵਿਪਮੈਂਟ ਉਸ ਕਿਸਮ ਦੇ ਜਿਹੜੇ ਇੱਥੇ ਰੱਖੇ ਹੋਏ ਆ। 12 ਟੀਚਰ ਇੱਥੇ ਪੜ੍ਹਾਉਂਦੇ ਆ, 302 ਦੇ ਲਗਭਗ ਸਟੂਡੈਂਟ ਇੱਥੇ ਪੜ੍ਹਦੇ ਆ। ਪਰ ਇਹ ਤੁਸੀਂ ਸਮਝੋ, ਹੋਰ ਬੱਚਿਆਂ ਦੀ ਸਾਨੂੰ ਲੋੜ ਹੈ ਵੀ ਜਿਹੜੇ ਪਿੰਡ ਦੇ ਸ਼ਹਿਰ ਦੇ ਵਿੱਚ ਸਾਡੇ ਸਮਝਦੇ ਨੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਕੋਈ ਪੜ੍ਹਾਈ ਆ ਤੇ ਆਹ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਮਿਲਣੀ। ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਵੀ ਇੱਥੋਂ ਹੀ ਪੜ੍ਹੇ ਆ, ਅਸੀਂ ਇੱਥੋਂ ਪੜ੍ਹਾਈ ਕਰਕੇ ਉੱਪਰ ਤੱਕ ਗਏ ਆ ਤੇ ਅੱਜ ਉਹ ਸਮਾਂ ਨਹੀਂ ਰਿਹਾ, ਸਮਾਂ ਅੱਜ ਬਦਲ ਗਿਆ। ਇੱਥੇ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਨਵੀਆਂ ਬੱਚਿਆਂ ਵਾਸਤੇ ਆਈਆਂ ਨੇ। ਉਹ ਸਾਡੇ ਤੱਪੜ ਹਟਾ ਕੇ ਕੁਰਸੀਆਂ ਕਰਤੀਆਂ, ਕੁਰਸੀਆਂ, ਟੇਬਲ, ਪੈਨ, ਕਾਪੀ, ਲਾਇਬ੍ਰੇਰੀ, ਪੀਣ ਵਾਲੇ ਪਾਣੀ ਦੀ ਸਹੂਲਤ ਤੇ ਖਾਣਾ ਪੀਣਾ ਤੇ ਆਹ ਸਾਫ਼ ਸਫਾਈ, ਖੁੱਲ੍ਹਾ ਗਰਾਊਂਡ ਤੇ ਵਧੀਆ ਕਲਾਸਰੂਮ, ਪੱਖੇ ਤੇ ਹੋਰ ਸਾਰੇ ਜਿਹੜੇ ਵਿਗਿਆਨਕ ਤਰੀਕੇ ਨਾਲ ਇੱਥੇ ਪੜ੍ਹਾਉਣ ਦੇ ਤਰੀਕੇ ਜਿਹੜੇ ਆ, ਉਸ ਕਿਸਮ ਦੇ ਕਲਾਸਰੂਮ ਇੱਥੇ ਤਿਆਰ ਕੀਤੇ ਹੋਏ ਹੈਗੇ। ਅਸੀਂ ਅਪੀਲ ਕਰਦੇ ਹਾਂ ਸਾਡੇ ਸ਼ਹਿਰ ਦੇ ਲੋਕਾਂ ਨੂੰ, ਆਲੇ ਦੁਆਲੇ ਦੇ ਲੋਕਾਂ ਨੂੰ ਵੀ ਅਸੀਂ ਬੱਚਿਆਂ ਨੂੰ ਇੱਥੇ ਪੜ੍ਹਨ ਭੇਜੀਏ ਤੇ ਹੋਰ ਵੀ ਅਸੀਂ ਨਵੇਂ ਕਿਸਮ ਦੀਆਂ ਕੁਝ ਕੁ ਚੀਜ਼ਾਂ ਜਿਹੜੇ ਅਸੀਂ ਅੱਜ ਗੱਲ ਕੀਤੀ ਹੈ ਪ੍ਰਿੰਸੀਪਲ ਸਾਹਿਬ ਨਾਲ, ਇੱਥੋਂ ਦੀ ਜਿਹੜੀ SMC committee ਆ ਉਹਨਾਂ ਦੇ ਨਾਲ, ਵੀ ਕੋਈ ਵੀ ਕਿਸੇ ਤਰੀਕੇ ਦੀ ਚੀਜ਼ ਜੇ ਸਾਨੂੰ ਇੱਥੇ ਲੋੜ ਹੈ, ਉਹ ਅਸੀਂ ਸਾਰੇ ਮਿਲ ਕੇ ਮੁਹੱਈਆ ਕਰਵਾਵਾਂਗੇ। ਇਹ ਜਿਹੜੇ ਸਕੂਲ ਨੇ, ਇਹਨਾਂ ਨੇ ਸਦੀਵੀਂ ਰਹਿਣਾ। ਇੱਥੇ ਉਹ ਜਿਹੜੇ ਲੋਕ ਪ੍ਰਾਈਵੇਟਾਂ ਦੇ ਵੱਡੇ ਵੱਡੇ ਖਰਚੇ ਨਹੀਂ ਅਫੋਰਡ ਕਰ ਸਕਦੇ, ਉਹਨਾਂ ਦੇ ਬੱਚੇ ਇੱਥੋਂ ਵੀ ਪੜ੍ਹ ਕੇ ਅੱਗੇ ਤੱਕ ਜਾ ਸਕਦੇ ਆ, ਪਰ ਸ਼ਰਤੇ ਅਸੀਂ ਉਹਨਾਂ ਬੱਚਿਆਂ ਨੂੰ ਆਹ ਸਕੂਲ ਦਾ ਰਾਹ ਵਿਖਾਈਏ। ਇਹ ਸਾਡੀ ਜ਼ਿੰਮੇਵਾਰੀ ਆ। ਇਹ ਸਕੂਲ ਦਾ ਰਾਹ ਤੁਸੀਂ ਵਿਖਾਓ। ਇਹ ਸਕੂਲ ਤੋਂ ਉਹਨਾਂ ਦੇ ਚੰਗੇ ਭਵਿੱਖ ਦਾ ਰਾਹ ਦਿਖਾਉਣ ਦੀ ਜ਼ਿੰਮੇਵਾਰੀ ਇਹ ਸਕੂਲ ਦੀ ਆ ਤੇ ਉਸ ਸਕੂਲ ਦੇ ਵਿੱਚ ਅਸੀਂ ਆਪਣਾ ਸਹਿਯੋਗ ਆ ਜਿਹੜਾ ਜ਼ਰੂਰ ਰੱਖਾਂਗੇ। ਮੇਰੀ ਬੇਨਤੀ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਭੇਜੋ ਇੱਥੇ। ਕੈਂਪਾਂ ਦੁਆਰਾ, ਟ੍ਰੇਨਿੰਗਾਂ ਦੁਆਰਾ, ਟੂਰਾਂ ਦੁਆਰਾ ਜਿਹੜੀ ਨਵੀਂ ਸਿੱਖਿਆ ਨੀਤੀ ਸਰਕਾਰ ਨੇ ਮਤਲਬ ਹੁਣ ਸ਼ੁਰੂ ਕੀਤੀ ਹੈ ਬੱਚਿਆਂ ਦੇ ਲਈ, ਜਿਹੜੇ ਵਿਗਿਆਨਕ ਤੌਰ ਤਰੀਕੇ ਜਿਹੜੇ ਅਪਣਾਏ ਨੇ, ਉਹਨਾਂ ਦੇ ਨਾਲ ਜੁੜਦੇ ਹੋਏ ਵੀ ਤੇ ਹੋਰ ਵੀ ਜੋ ਅਸੀਂ ਕਰ ਸਕਦੇ ਹਾਂ, ਨਵੀਂ ਲਾਇਬ੍ਰੇਰੀ ਜਾਂ ਹੋਰ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਸਿਖਾ ਸਕਦੇ ਹਾਂ, ਉਹ ਤਰੀਕਿਆਂ ਨੂੰ ਅਸੀਂ ਆਪ ਲਾਗੂ ਕਰਨਾ। ਤੇ ਸਕੂਲ ਦੇ ਵਿੱਚ ਸਾਧਨ ਸਾਰੇ ਹੈਗੇ ਨੇ, ਉਸ ਨੂੰ ਸਹੀ ਤਰੀਕੇ ਨਾਲ ਚਲਾਉਣ ਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਜੇ ਉਹਨੂੰ ਵਰਤਣ ਲਈ ਬੱਚੇ ਨਹੀਂ ਆਉਣਗੇ ਤੇ ਸਾਧਨ ਵੀ ਕੋਈ ਕੰਮ ਦੇ ਨਹੀਂ ਹੋਣਗੇ, ਉਹ ਵਿਅਰਥ ਹੀ ਹੋਣਗੇ। ਇਸ ਕਰਕੇ ਮੇਰੀ ਅਪੀਲ ਹੈ ਸਾਡੇ ਸ਼ਹਿਰ ਦੇ ਲੋਕਾਂ ਨੂੰ ਵੀ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਇਹਨਾਂ